ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਤੇ ਆਪਾਂ ਹਾਜ਼ਰ ਹਾਂ ਨਵੀਂ ਵੀਡੀਓ ਦੇ ਵਿੱਚ ਤੇ ਆਪਾਂ ਹਰ ਰੋਜ਼ ਦੀ ਤਰ੍ਹਾਂ ਤੁਹਾਡੇ ਲਈ ਲੈ ਕੇ ਆਏ ਹਾਂ ਸੋਹਣੇ ਸੋਹਣੇ ਸੂਟ। ਵੀਡੀਓ ਨੂੰ ਲੇਟ ਨਾ ਕਰਦੇ ਹੋਏ ਚਲੋ ਆਪਾਂ ਸ਼ੁਰੂ ਕਰਦੇ ਹਾਂ ਵੀਡੀਓ ਤੇ ਤੁਹਾਨੂੰ ਦਿਖਾਉਂਦੇ ਹਾਂ ਸੂਟ ਆਪਣੇ। ਹਾਂਜੀ, ਪਹਿਲਾ ਸੂਟ ਲੈ ਕੇ ਆਏ ਹਾਂ ਅਸੀਂ ਤੁਹਾਡੇ ਲਈ ਪਿਓਰ ਕਾਟਨ ਦੇ ਵਿੱਚ। ਇਹ ਸੂਟ ਹੈਗਾ ਜੀ ਯੈਲੋ ਕਲਰ ਦੇ ਵਿੱਚ, ਬਹੁਤ ਸੋਹਣਾ ਸੂਟ ਹੈ ਜੀ। ਇਸ ਸੂਟ ਦੇ ਵਿੱਚ ਲਾਈਨਾਂ ਬਣੀਆਂ ਹੋਈਆਂ ਨੇ ਡਬਲ ਸ਼ੇਡਡ, ਦੋ ਕਲਰ ਦੀਆਂ ਲਾਈਨਾਂ ਬਣੀਆਂ ਹੋਈਆਂ ਨੇ ਤੇ ਇਹ ਸੂਟ ਦੇ ਉੱਪਰ ਕਢਾਈ ਵੀ ਬਹੁਤ ਸੋਹਣੀ ਹੋਈ ਹੋਈ ਹੈ। ਤੇ ਇਹਦੇ ਵਿੱਚ ਧਾਗੇ ਧਾਗੇ ਦੀ ਕਢਾਈ ਹੋਈ ਹੋਈ ਹੈ ਤੇ ਗੋਲਡਨ ਜਰੀ ਦੀ ਕਢਾਈ ਹੋਈ ਹੋਈ ਹੈ। ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਵਰਕ ਹੋਇਆ ਹੋਇਆ। ਤੇ ਇੱਕ ਫਲਾਵਰ ਗਲੇ ਦੇ ਉੱਪਰ ਵੀ ਆਏਗਾ, ਸਾਈਡ ਇਧਰੋਂ ਸਾਈਡ ਤੋਂ ਗਲਾ ਨਿਕਲੇਗਾ ਤੇ ਫਲਾਵਰ ਸਾਈਡ ਤੇ ਆ ਜਾਏਗਾ। ਤੇ ਘੇਰੇ ਤੇ ਦੇਖੋ ਤੁਸੀਂ ਕਿੰਨਾ ਸੋਹਣਾ ਵਰਕ ਹੋਇਆ ਹੋਇਆ ਤੇ ਨਾਲ ਹੀ ਕਾਟਨ ਦੀ ਲੈਸ ਵੀ ਦਿੱਤੀ ਹੋਈ ਹੈ ਘੇਰੇ ਤੇ ਗ੍ਰੇ ਕਲਰ ਦੀ, ਤੇ ਇਹਦੇ ਨਾਲ ਲੁੱਕ ਹੋਰ ਵੀ ਸੋਹਣੀ ਆਏਗੀ ਤੇ ਸੂਟ ਥੋੜਾ ਜਿਹਾ ਡਿਜ਼ਾਈਨਰ ਵੀ ਲੱਗੂਗਾ। ਤੇ ਇਹ ਸੂਟ ਹੈ, ਸ਼ਰਟ ਦੀ ਲੈਂਥ ਹੈਗੀ ਆ ਜੀ ਪ੍ਰੋਪਰ ਢਾਈ ਮੀਟਰ ਤੇ ਤੁਹਾਨੂੰ ਲੈਂਥ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਹੋਏਗੀ। ਇਹਦੀ ਲੈਂਥ ਜਾਏਗੀ ਪੰਤਾਲੀ ਸੰਤਾਲੀ ਤੱਕ ਇਹਦੀ ਲੈਂਥ ਜਾਏਗੀ। ਤੇ ਤੁਹਾਨੂੰ ਕਿਸੇ ਭੈਣ ਦੀ ਹਾਈਟ ਵੀ ਹੈਗੀ ਆ ਜ਼ਿਆਦਾ ਤੇ ਉਹਨੂੰ ਕੋਈ ਪ੍ਰੋਬਲਮ ਨਹੀਂ ਹੋਊਗੀ ਲੈਂਥ ਦੇ ਵਿੱਚ। ਤੇ ਇਹ ਇਹਦੇ ਨਾਲ ਦੀ ਹੀ ਹੈਗੀ ਆ ਜੀ ਪਿਓਰ ਕਾਟਨ ਦੇ ਵਿੱਚ ਇਹਦੀ ਬਾਟਮ, ਤੇ ਬਾਟਮ ਦਾ ਕੱਪੜਾ ਵੀ ਹੋਏਗਾ ਜੀ ਪੂਰਾ ਤਿੰਨ ਮੀਟਰ। ਇਹਦੇ ਨਾਲ ਤੁਸੀਂ ਹੈਵੀ ਸਲਵਾਰ ਵੀ ਬਣਾ ਸਕਦੇ ਹੋ ਤੇ ਤੁਸੀਂ ਪੈਂਟ ਪਲਾਜ਼ੋ ਵੀ ਬਣਾ ਸਕਦੇ ਹੋ। ਇਹ ਤੁਹਾਡੀ ਚੋਇਸ ਤੇ ਡਿਪੈਂਡ ਕਰਦਾ ਕਿ ਤੁਸੀਂ ਕੀ ਇਹਦੇ 'ਚ ਬਣਾਉਣਾ ਹੈ। ਤੇ ਇਹਦੇ ਵੀ ਪਰ ਤੁਹਾਨੂੰ ਕੱਪੜੇ ਵਿੱਚ ਕੋਈ ਪ੍ਰੋਬਲਮ ਨਹੀਂ ਹੋਏਗੀ। ਤਿੰਨ ਮੀਟਰ ਦੇ ਵਿੱਚ ਤੁਸੀਂ ਹੈਵੀ ਸਲਵਾਰ ਸੂਟ ਵੀ ਬਣਾ ਸਕਦੇ ਹੋ ਤੇ ਤੁਸੀਂ ਪੈਂਟ ਪਲਾਜ਼ੋ ਵਾਲਾ ਸੂਟ ਵੀ ਬਣਾ ਸਕਦੇ ਹੋ। ਤੇ ਇਹਦੇ ਨਾਲ ਹੈਗਾ ਜੀ ਪਿਓਰ ਦਾ ਦੁਪੱਟਾ ਪ੍ਰਿੰਟ ਦੇ ਵਿੱਚ। ਦੇਖੋ ਇਹਦੇ ਵਿੱਚ ਫਲਾਵਰ ਬਣੇ ਹੋਏ ਆ ਬਹੁਤ ਸੋਹਣੇ। ਦੁਪੱਟਾ ਦੇਖੋ ਜੀ ਕਿੰਨਾ ਸੋਹਣਾ ਹੈ ਤੇ ਇਹਦੇ ਫੋਰ ਸਾਈਡ ਲਾਈਨਾਂ ਬਣੀਆਂ ਹੋਈਆਂ ਨੇ ਦੁਪੱਟੇ ਦੇ ਦੋ, ਜੋ ਆਪਾਂ ਤੁਹਾਨੂੰ ਸੂਟ ਦੇ ਵਿੱਚ ਦਿਖਾਈਆਂ ਨੇ। ਫੋਰ ਸਾਈਡ ਲਾਈਨਾਂ ਬਣੀਆਂ ਹੋਈਆਂ ਨੇ ਜੀ ਤੇ ਪੀਕੋ ਹੋਈ ਹੋਈ ਆ ਪੂਰੀ ਦੁਪੱਟੇ ਨੂੰ, ਤੁਹਾਨੂੰ ਪੀਕੋ ਕਰਾਉਣ ਦੀ ਵੀ ਲੋੜ ਨਹੀਂ ਹੈਗੀ, ਪੂਰੀ ਫਿਨਿਸ਼ਿੰਗ ਦੇ ਵਿੱਚ ਦੁਪੱਟਾ ਹੋਏਗਾ। ਤੇ ਦੇਖੋ ਜੀ ਇਹਦੇ ਨਾਲ ਸੂਟ ਦੇ ਨਾਲ ਮੈਚਿੰਗ ਕਲਰ ਦੇ ਫਲਾਵਰ ਦਿੱਤੇ ਹੋਏ ਨੇ, ਬਰਾਊਨ ਤੇ ਗ੍ਰੇ ਦੇ ਨਾਲ ਇਹਦਾ ਕੰਬੀਨੇਸ਼ਨ ਹੈ।
ਫਲਾਵਰਸ ਦਾ। ਤੇ ਦੇਖੋ ਜੀ, ਦੁਪੱਟਾ ਵੀ ਪੂਰਾ ਵੱਡਾ ਹੋਏਗਾ, ਪੂਰਾ ਢਾਈ ਮੀਟਰ ਦਾ ਦੁਪੱਟਾ ਹੋਏਗਾ ਤੇ ਚੌੜਾਈ ਵੀ ਬਹੁਤ ਹੋਏਗੀ ਦੁਪੱਟੇ ਦੀ। ਜਿੱਦਾਂ ਮੇਰੀਆਂ ਭੈਣਾਂ ਦੀ ਹਾਈਟ ਬਹੁਤ ਥੋੜ੍ਹੀ ਜਿਹੀ ਜ਼ਿਆਦਾ ਹੁੰਦੀ ਆ ਤਾਂ ਉਹਨਾਂ ਨੂੰ ਪ੍ਰੋਬਲਮ ਨਹੀਂ ਹੋਏਗੀ ਦੁਪੱਟੇ ਦੇ ਵਿੱਚ। ਨਹੀਂ ਤਾਂ ਜ਼ਿਆਦਾਤਰ ਦੁਪੱਟੇ ਸੂਟਾਂ ਨਾਲ ਛੋਟੇ ਲੱਗੇ ਹੁੰਦੇ ਆ ਤੇ ਫਿਰ ਉਹਦੇ ਵਿੱਚ ਭੈਣਾਂ ਨੂੰ ਪ੍ਰੋਬਲਮ ਹੁੰਦੀ ਆ। ਤੇ ਤੁਸੀਂ ਦੇਖ ਸਕਦੇ ਹੋ ਇਹਦਾ ਦੁਪੱਟਾ ਵੀ ਬੜਾ ਸੋਹਣਾ, ਪ੍ਰਿੰਟਡ ਦੁਪੱਟਾ, ਨਾਲ ਵਿੱਚ ਪ੍ਰਿੰਟ ਦਿੱਤਾ ਹੋਇਆ, ਫਲਾਵਰ ਪ੍ਰਿੰਟ ਦਿੱਤਾ ਹੋਇਆ। ਤੇ ਇਹ ਹੋਏਗਾ ਜੀ ਪਿਓਰ ਦਾ ਦੁਪੱਟਾ। ਜਿਹੜੀਆਂ ਮੇਰੀਆਂ ਭੈਣਾਂ ਪਿਓਰ ਦੇ ਦੁਪੱਟੇ ਵਾਲੇ ਸੂਟ ਪਸੰਦ ਕਰਦੀਆਂ ਨੇ, ਉਹਨਾਂ ਨੂੰ ਇਹ ਸੂਟ ਬੜਾ ਅੱਛਾ ਲੱਗੇਗਾ। ਤੇ ਜਿਹੜੀ ਮੇਰੀ ਭੈਣ ਨੂੰ ਇਹ ਸੂਟ ਚਾਹੀਦਾ ਹੋਵੇ ਜੀ, ਅਸੀਂ ਨੰਬਰ ਮੈਂਸ਼ਨ ਕਰ ਦਾਂਗੇ ਤੇ ਤੁਸੀਂ ਸਾਨੂੰ ਆਰਡਰ ਕਰ ਸਕਦੇ ਹੋ ਇਸ ਸੂਟ ਦਾ। ਤੇ ਚਲੋ ਆਪਾਂ ਦਿਖਾਉਂਦੇ ਹਾਂ ਤੁਹਾਨੂੰ ਦੂਸਰਾ ਸੂਟ। ਇਹ ਦੇਖੋ, ਬਹੁਤ ਸੋਹਣਾ ਸ਼ੇਡ ਹੈ, ਮੈਨੂੰ ਪਰਸਨਲੀ ਬਹੁਤ ਪਸੰਦ ਹੈ ਇਹ ਕਲਰ। ਇਹ ਮਜ਼ੰਟਾ ਰਾਣੀ ਕਲਰ ਦੇ ਵਿੱਚ ਹੋਏਗਾ ਜੀ ਸੂਟ, ਵਿੱਚ ਗ੍ਰੇ ਤੇ ਬਰਾਊਨ ਕਲਰ ਦੇ ਫਲਾਵਰ ਹੋਣਗੇ। ਬਹੁਤ ਸੋਹਣਾ ਪ੍ਰਿੰਟ ਹੈ ਜੀ, ਤੁਸੀਂ ਘੇਰੇ ਤੇ ਦੇਖੋ ਕਿੰਨਾ ਸੋਹਣਾ ਪ੍ਰਿੰਟ ਹੈ ਇਹਦੇ। ਤੇ ਇਹਦੇ ਗਲੇ ਦੇ ਵਿੱਚ, ਗਲੇ ਦੇ ਉੱਪਰ ਵੀ ਥ੍ਰੈਡ ਵਰਕ ਹੋਇਆ ਹੋਇਆ, ਬਹੁਤ ਸੋਹਣਾ ਥ੍ਰੈਡ ਵਰਕ ਹੈ ਜੀ। ਤੇ ਇਹਦੀ ਬਾਜੂ ਥੋੜੀਆਂ ਅਲੱਗ ਹੀ ਹੋਣਗੀਆਂ, ਇਹਦੀਆਂ ਬਾਜੂ ਆ ਜਾਣਗੀਆਂ ਜੀ। ਇਹ ਦੇਖੋ ਤੁਸੀਂ, ਬਹੁਤ ਸੋਹਣੀਆਂ ਬਾਜੂ ਨੇ, ਲਾਈਨਿੰਗ ਦੇ ਵਿੱਚ ਆ ਗਈਆਂ ਬਾਜੂ। ਮਤਲਬ ਬਹੁਤ ਇੱਕ ਡਿਜ਼ਾਈਨਰ ਬੁਟੀਕ ਪੀਸ ਬਣੇਗਾ ਇਹ। ਇਹ ਬਾਜੂ ਹੋ ਜਾਣਗੀਆਂ ਜੀ ਇਹਦੀਆਂ। ਤੇ ਇਹਦੀ ਵੀ ਲੈਂਥ ਦੇ ਵਿੱਚ ਤੁਹਾਨੂੰ ਕੋਈ ਪ੍ਰੋਬਲਮ ਨਹੀਂ ਹੋਏਗੀ ਸੂਟ ਦੇ ਵਿੱਚ। ਇਹਦੀ ਲੈਂਥ ਲਗਭਗ ਸੰਤਾਲੀ ਤੱਕ ਹੋਏਗੀ ਜੀ। ਤੇ ਬਹੁਤ ਸੋਹਣਾ ਸੂਟ ਬਣੇਗਾ ਇਹ ਵੀ। ਤੇ ਨਾਲ ਹੋਏਗੀ ਜੀ ਨਾਲ ਹੋਏਗੀ ਜੀ ਇਹਦੀ ਵੀ ਤਿੰਨ ਮੀਟਰ ਦੀ ਬਾਟਮ। ਤੁਸੀਂ ਦੇਖ ਸਕਦੇ ਹੋ ਕੱਪੜਾ ਕਿੰਨਾ ਵਧੀਆ ਹੈ। ਤੇ ਇਹ ਹੋਏਗਾ ਜੀ ਮਸਲੀਨ ਕਾਟਨ ਦਾ ਸੂਟ। ਤੁਸੀਂ ਦੇਖ ਸਕਦੇ ਹੋ ਕੱਪੜੇ ਦੀ ਪੂਰੀ ਫਿਨਿਸ਼ਿੰਗ ਹੈ। ਤੇ ਇਹ ਹੋਏਗਾ ਜੀ ਇਹਦਾ ਦੁਪੱਟਾ। ਤੁਸੀਂ ਦੁਪੱਟਾ ਦੇਖੋ ਕਿੰਨਾ ਪਿਆਰਾ ਇਹਦਾ। ਦੁਪੱਟੇ ਵਿੱਚ ਵੀ ਇੱਕ ਕਾਰਨਰ ਤੇ ਵੱਡਾ ਸਾਰਾ ਫਲਾਵਰ ਬਣਿਆ ਹੋਇਆ, ਸੂਟ ਦੇ ਵਿੱਚ ਜੋ ਦਿੱਤੇ ਹੋਏ ਨੇ ਫਲਾਵਰ ਉਹਦੇ ਨਾਲ ਮੈਚ ਕਰਕੇ। ਤੇ ਦੁਪੱਟੇ ਦੇ ਵਿੱਚ ਲਾਈਨਾਂ ਬਣੀਆਂ ਹੋਈਆਂ ਨੇ ਤੇ ਬਹੁਤ ਫਾਈਨ ਕੁਆਲਿਟੀ ਦਾ ਦੁਪੱਟਾ। ਇਹ ਤੁਸੀਂ ਦੇਖ ਸਕਦੇ ਹੋ ਵਿੱਚ ਪੱਤੀਆਂ ਬਣੀਆਂ ਹੋਈਆਂ ਨੇਗੀਆਂ ਦੁਪੱਟੇ ਦੇ ਵੀ। ਤੇ ਦੁਪੱਟਾ ਬਹੁਤ ਹੀ ਖੁੱਲਾ ਡੁੱਲਾ ਦੁਪੱਟਾ ਹੋਏਗਾ। ਤੇ ਇਹਦਾ ਵਰ ਬਹੁਤ ਚੌੜਾ ਹੈ ਦੁਪੱਟੇ ਦਾ ਤੇ ਲੈਂਥ ਵੀ ਬਹੁਤ ਜ਼ਿਆਦਾ ਹੈ ਦੁਪੱਟੇ ਦੀ।
ਇਹਦੀ ਲਗਭਗ ਢਾਈ ਮੀਟਰ ਦੇ ਲੈਂਥ ਹੋਏਗੀ ਇਹਦੀ। ਤੇ ਜਿੱਦਾਂ ਮੈਂ ਤਾਂ ਲਾਈਕ ਨਹੀਂ ਕਰਦੀ ਪਰਸਨਲੀ ਛੋਟੇ ਦੁਪੱਟੇ ਵਾਲੇ ਸੂਟ, ਤੇ ਜਿਹੜੀਆਂ ਮੇਰੀਆਂ ਭੈਣਾਂ ਵੱਡੇ ਦੁਪੱਟੇ ਲੈਣਾ ਪਸੰਦ ਕਰਦੀਆਂ ਨੇ, ਉਹਨਾਂ ਨੂੰ ਇਹ ਸੂਟ ਬਹੁਤ ਵਧੀਆ ਲੱਗੂਗਾ। ਤੁਸੀਂ ਦੇਖ ਸਕਦੇ ਹੋ ਸੂਟ ਦੇ ਦੁਪੱਟੇ ਦੇ ਫੋਰ ਸਾਈਡ ਗ੍ਰੇ ਕਲਰ ਦਾ ਬਾਰਡਰ ਬਣਿਆ ਹੋਇਆ ਜੀ, ਸੂਟ ਨਾਲ ਮੈਚ ਕਰਕੇ, ਤੇ ਵਿੱਚ ਪੱਤੀਆਂ ਬਣੀਆਂ ਹੋਈਆਂ ਨੇ, ਦੇਖੋ ਕਿੰਨੀਆਂ ਸੋਹਣੀਆਂ। ਜਿਹੜੀਆਂ ਮੇਰੀਆਂ ਭੈਣਾਂ ਇਹ ਸੂਟ ਲੈਣ ਦੇ ਵਿੱਚ ਇੰਟਰਸਟਿਡ ਨੇ, ਉਹ ਤੁਹਾਨੂੰ WhatsApp ਤੇ ਕਾਲ ਕਰ ਸਕਦੇ ਹੋ ਜਾਂ ਸਾਨੂੰ ਮੈਸੇਜ ਕਰ ਸਕਦੇ ਹੋ ਜੀ। ਤੇ ਤੁਹਾਨੂੰ ਡਿਲੀਵਰੀ ਦੇ ਵਿੱਚ ਵੀ ਕੋਈ ਪ੍ਰੋਬਲਮ ਨਹੀਂ ਹੋਏਗੀ, ਅਸੀਂ ਤੁਹਾਨੂੰ ਇਹ ਸੂਟ ਡਿਲੀਵਰ ਕਰ ਦੇਵਾਂਗੇ ਤੁਹਾਡੇ ਘਰ ਤੱਕ। ਤੇ ਅਸੀਂ ਹਾਜ਼ਰ ਹੋਵਾਂਗੇ ਜੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ, ਤੁਹਾਡੇ ਲਈ ਲੈ ਕੇ ਆਵਾਂਗੇ ਸੋਹਣੇ ਸੋਹਣੇ ਸੂਟ। ਜੇ ਤੁਹਾਨੂੰ ਸਾਡੀ ਵੀਡੀਓ ਪਸੰਦ ਆਈ ਤਾਂ ਸਾਡੀ ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲਣਾ ਤੇ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ ਜੀ।